ਅੰਦਰ ਹੋ ਜਾਓ, ਅੰਦਰ ਹੋ ਜਾਓ, ਅੰਦਰ ਹੋ ਜਾਓ, ਮਾੜਾ ਜਿਹਾ ਅੰਦਰ ਹੋ ਜਾਓ, ਅੰਦਰ ਹੋ ਜਾਓ, ਮਾੜਾ ਲਾਈਵ ਚੱਲਦਾ ਪਿਆ। ਅੱਗੇ ਅੱਗੇ ਅੱਗੇ, ਸਾਈਡ ਤੇ ਹੋਏ ਭਾਜੀ ਮਾੜਾ ਜਿਹਾ।
ਜੀ, ਕੀ ਹਾਲ ਨੇ? ਠੀਕ ਹੋ? ਹਾਂਜੀ, ਜਾਣਾ ਬਹੁਤ ਥਾਂ ਤੇ।
ਹਾਂਜੀ ਸਰ, ਅੱਜ ਤੁਸੀਂ ਆਏ ਹੋ ਰੋਹਿਤ ਮਲਹੋਤਰਾ ਕੰਪੇਨ ਕਰਨ ਆਏ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਵਾ?
ਅੱਜ 18 ਤਰੀਕ ਹੈ, ਨਗਰ ਪੰਚਾਇਤ ਦੀਆਂ ਵੋਟਾਂ 21 ਤਰੀਕ ਨੂੰ ਪੈਣਗੀਆਂ। ਅਸੀਂ ਲਗਭਗ ਆਪਣਾ ਚੋਣ ਪ੍ਰਚਾਰ ਜਿਹੜਾ ਕੰਪਲੀਟ ਕਰ ਲਿਆ। ਕੱਲ ਥੋੜਾ ਬਾਕੀ ਰਹਿ ਗਿਆ, ਕੱਲ ਲਾਸਟ ਦਿਨ 19 ਆ। ਅੱਜ ਮੈਂ ਮੇਰੇ ਛੋਟੇ ਵੀਰ ਰੋਹਿਤ ਮਲਹੋਤਰਾ ਜੀ ਦੀ ਵਾਰਡ ਦੇ ਵਿੱਚ 30 ਨੰਬਰ 'ਚ ਆਇਆ ਸੀਗਾ, ਜਿਹੜੀ ਹਲਕਾ ਈਸਟ ਦੇ ਵਿੱਚ ਪੈਂਦੀ, ਪੂਰਬੀ ਹਲਕਾ ਸਾਡਾ। ਜਿੰਨਾ ਪਿਆਰ ਸਤਿਕਾਰ, ਜਿੰਨਾ ਹੰਗਾਰਾ ਲੋਕਾਂ ਦੇ ਵਿੱਚ ਆ, ਮੈਨੂੰ ਲੱਗਦਾ ਕਿ 2/3 ਤੋਂ ਵੱਧ ਵੋਟਾਂ ਜਿਹੜੀਆਂ ਮਲਹੋਤਰਾ ਜੀ ਨੂੰ ਪੈਣਗੀਆਂ ਔਰ ਸਾਡਾ ਇਹ ਨੌਜਵਾਨ ਜਿੱਤ ਕੇ ਹਾਊਸ ਦੇ ਵਿੱਚ ਮੇਅਰ ਜਿਹੜਾ ਆਮ ਆਦਮੀ ਪਾਰਟੀ ਦਾ ਬਣ ਰਿਹਾ। ਹਾਊਸ ਦੇ ਜਦੋਂ ਇਹ ਮੈਂਬਰ ਬਣਨਗੇ ਤੇ ਇਹ ਇਸ ਇਲਾਕੇ ਦੀਆਂ, ਇਸ ਵਾਰਡ ਦੀਆਂ ਜਿੰਨੀਆਂ ਸਮੱਸਿਆਵਾਂ ਨੇ, ਉਹਨੂੰ ਹਾਊਸ ਦੇ ਵਿੱਚ ਰੱਖਣਗੇ। ਮੈਂ ਬਸ ਤੁਹਾਡੇ ਰਾਹੀਂ ਇਸ ਏਰੀਏ ਦੇ, ਇਸ ਵਾਰਡ ਦੇ ਸਾਰੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਰੋਹਿਤ ਨੂੰ ਵੋਟਾਂ ਪਾਓ। ਨੌਜਵਾਨ ਹੈ, ਯੰਗ ਹੈ, ਇਹਨੂੰ ਜਿਤਾਓ। ਤੁਹਾਡੀ ਵਾਰਡ ਦਾ ਵਿਕਾਸ ਕਰਨਾ ਸਾਡੀ ਡਿਊਟੀ ਆ। ਜੋ ਤੁਹਾਡੇ ਮੁੱਦੇ ਆ, ਤੁਸੀਂ ਜੋ ਇਹਨੂੰ ਦੱਸੋਗੇ, ਉਹ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਉਹ ਮੁੱਦੇ ਸਾਰੇ ਹੱਲ ਕਰਾਂਗੇ, ਕਿਉਂਕਿ 75 ਸਾਲ ਤੋਂ ਕਾਂਗਰਸ, ਅਕਾਲੀ, ਬੀਜੇਪੀ ਵਾਲੇ ਜਿਹੜੇ ਉਹ ਨਗਰ ਨਿਗਮ ਦੇ ਹਾਊਸ ਤੇ ਕਾਬਜ਼ ਰਹੇ ਤੇ ਸ਼ਹਿਰ ਦੀ ਕਿੰਨੀ ਮਾੜੀ ਹਾਲਤ ਹੈ, ਸ਼ਹਿਰ ਦੇ ਸੀਵਰੇਜ ਦੀ, ਗੰਦੇ ਪਾਣੀ ਦੀ, ਪੀਣ ਵਾਲੇ ਪਾਣੀ ਦੀ, ਇੰਨੀ ਮੰਦੀ ਹਾਲਤ ਕਰਤੀ ਇਹਨਾਂ ਨੇ ਵੀ ਕੋਈ ਹਿਸਾਬ ਹੀ ਨਹੀਂ। ਸ਼ਹਿਰ ਜੇ ਠੀਕ ਕਰਨਾ, ਜੇ ਸ਼ਹਿਰ ਦੇ ਵਿੱਚ ਆਪਾਂ ਸੀਵਰੇਜ ਸਿਸਟਮ ਠੀਕ ਕਰਨਾ, ਜੇ ਪੀਣ ਵਾਲਾ ਪਾਣੀ ਦਾ ਠੀਕ ਪ੍ਰਬੰਧ ਕਰਨਾ, ਗੰਦੇ ਪਾਣੀ ਦਾ ਨਿਕਾਸ ਕਰਨਾ, ਤੇ ਜਿਸ ਪਾਰਟੀ ਦੀ ਸਰਕਾਰ ਹੈ ਉਸ ਪਾਰਟੀ ਦੀ ਕਾਰਪੋਰੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਜੇ ਉੱਤੇ ਮੁੱਖ ਮੰਤਰੀ ਸਾਡਾ ਸਰਦਾਰ ਭਗਵੰਤ ਸਿੰਘ ਮਾਨ ਨੇ, ਥੱਲੇ ਸਾਡਾ ਹਾਊਸ ਸਾਡੀ ਮਤਲਬ ਜਿਹੜਾ ਮੇਅਰ ਬਣ ਜਾਂਦਾ, ਇਹ ਸ਼ਹਿਰ ਦਾ ਵਿਕਾਸ ਜਿਹੜਾ ਉਹ ਦੂਣਾ ਤੀਣਾ ਜਿਹੜਾ ਅਸੀਂ ਕਰਾਂਗੇ, ਇਸ ਵਾਰਡ ਦਾ ਵੀ ਕਰਾਂਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਸਾਡੇ ਰੋਹਿਤ ਮਲਹੋਤਰਾ ਜੀ ਨੂੰ ਪਾਓ। ਅਸੀਂ ਤੁਹਾਡੀ ਵਾਰਡ ਦਾ, ਤੁਹਾਡੇ ਸ਼ਹਿਰ ਦਾ ਜਿਹੜਾ ਬੇਹੱਦ ਨਹੀਂ, ਗ੍ਰੀਨ ਐਂਡ ਕਲੀਨ, ਸਾਫ ਸੁਥਰਾ ਸ਼ਹਿਰ ਬਣਾਵਾਂਗੇ, ਹਰਿਆ ਭਰਿਆ ਸ਼ਹਿਰ ਬਣਾਵਾਂਗੇ, ਸਾਡੀ ਡਿਊਟੀ।
ਸਰ, ਪਹਿਲੋਂ ਆਮ ਪਾਰਟੀ ਨੇ 93 ਨੇ 93 ਸੀਟਾਂ ਖੜੀਆਂ ਸੀ। ਇਸ ਟਾਈਮ ਤੁਸੀਂ ਸ਼ਹਿਰ ਦੇ ਕੱਲੇ ਕੱਲੇ ਕਾਉਂਸਲਰ ਜਿੱਥੇ ਤੁਸੀਂ ਖਿਲਾਰੇ ਆ, ਉੱਥੇ ਜਾ ਰਹੇ ਹੋ, ਉੱਦਾਂ ਦੇ ਕਿੰਨਾ ਕਿਸ ਤਰ੍ਹਾਂ ਦਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ?
ਮੈਨੂੰ ਲੱਗਦਾ ਜਿੱਦਾਂ 85 ਵਾਰਡਾਂ ਚੋਂ ਅਸੀਂ 75 ਵਾਰਡਾਂ ਜਿਹੜੀਆਂ ਆਰਾਮ ਨਾਲ ਜਿੱਤ।
ਔਰ ਆਉਣ ਵਾਲਾ ਮੇਅਰ ਜਿਹੜਾ ਤੁਸੀਂ ਦੱਸ ਰਹੇ ਹੋ, ਕੌਣ ਹੋਏਗਾ ਤੁਹਾਡਾ?
ਨਹੀਂ ਜੀ, ਮੇਅਰ ਤੇ ਵੇਖੋ ਕੌਂਸਲ ਜਿਹੜੇ ਜਿੱਤਣਗੇ, ਜੋ ਪਾਰਟੀ ਦੀਆਂ ਰਵਾਇਤਾਂ ਨੇ, ਪਾਰਟੀ ਨਾਲ ਬੈਠ ਕੇ ਮੀਟਿੰਗ ਕਰਾਂਗੇ। ਜਿਹੜੇ ਸਾਡੇ ਕੌਂਸਲ ਬਣਨਗੇ ਰੋ ਤੋਂ ਨਹੀਂ, ਇਹਨਾਂ ਦੀ ਸਲਾਹ ਦੇ ਨਾਲ ਨਵਾਂ ਮੇਅਰ ਬਣਾਵਾਂਗੇ। ਮੇਅਰ ਤਾਂ ਸਾਰਾ ਅੰਮ੍ਰਿਤਸਰ ਦਾ ਹੀ ਹੋਊਗਾ, ਬਾਹਰ ਦਾ ਤਾਂ ਹੋਣਾ ਨਹੀਂ। ਜਿਹੜੇ ਕੌਂਸਲ ਜਿੱਤ ਗਏ ਉਹਨਾਂ 'ਚ ਹੋਣਾ, ਹੋਰ ਕਿਤੇ ਅਸੀਂ ਫੜ ਕੇ ਥੋੜ੍ਹਾ ਲੈ ਆਉਣਾ। ਸਮਝੇ ਕਿ ਨਹੀਂ ਗੱਲ? ਕੀ ਪਤਾ ਕਿਹਦੀ ਕਿਸਮਤ ਜਾਗ ਪੈਣੀ ਆ। ਸਮਝੇ ਕਿ ਨਹੀਂ ਗੱਲ? ਇਹ ਸ਼ਹਿਰ ਦਾ ਹੀ ਮੇਅਰ ਹੋਣਾ ਬਾਬਿਓ।
ਸਰ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਸੰਦੇਸ਼ ਦਿੰਦੇ ਹੋ?
ਨਹੀਂ, ਮੈਂ ਤਾਂ ਇਹ ਅਪੀਲ ਕਰਦਾ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਕਿ ਜਿਸ ਵੀ ਵਾਰਡ ਦੇ ਵਿੱਚ ਤੁਸੀਂ ਰਹਿੰਦੇ ਹੋ, ਉਸੇ ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਖੜਾ ਹੈ, ਉਹਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾਓ ਤੇ ਸ਼ਹਿਰ ਦੇ ਵਿੱਚ, ਕਾਰਪੋਰੇਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਾਓ, ਬਸ ਇਹੀ ਬੇਨਤੀ।
Thank you sir, thank you ਜੀ।
Okay okay.
Aam Aadmi ਜਿੰਦਾ ਨੇ।
ਮਿਲ ਗਏ, ਮਿਲ ਗਏ। ਮੈਂ ਕਿਹਾ ਕੋਈ ਗੱਲ ਹਾਂ।